ਲਗੈ ਨਾ ਸੋਇ।
ਕਲਾਂ ਦੇ ਵਿੱਚ ਆ ਕਰਕੇ ਹੋਰ ਮਾਈਆਂ ਦੇ ਜਥੇ ਨੂੰ ਫਟਕਾਰ ਪਾਈ ਹੈ ਸਿੰਘਾਂ ਨੂੰ, ਭਾਈ ਅਸੀਂ ਜੰਗ ਨੂੰ ਜਾਂਦੀਆਂ ਹਾਂ, ਅਸੀਂ ਕਚਹਿਰੇ ਪਹਿਨ ਕੇ ਅਸੀਂ ਜੰਗ ਕਰਾਂਗੀਆਂ ਤੇ ਤੁਸੀਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਛਕੋ। ਕਰਾਂ ਵੇਲੇ ਚਾਲੀ ਸਿੰਘ ਭਾਈ ਮਹਾ ਸਿੰਘ ਜੀ ਦੀ ਕਮਾਨ ਹੇਠ ਸਤਿਗੁਰੂ ਜੀ ਨੂੰ ਭੁੱਖ ਤੋਂ ਤੰਗ
ਲਗੈ ਨਾ ਸੋਇ।
ਤੇ ਅੱਖਾਂ ਖੋਲ ਕੇ ਫਿਰ ਮੀਟ ਲਈਆਂ ਸ਼ਰਮ ਦੇ ਨਾਲ। ਇਸ ਗੁਰੂ ਨੂੰ ਕਹਿ ਕੇ ਆਏ ਸੀ, ਤੂੰ ਸਾਡਾ ਗੁਰੂ ਨਹੀਂ, ਅਸੀਂ ਤੇਰੇ ਸਿੱਖ ਨਹੀਂ, ਕਿਹੜੇ ਮੂੰਹ ਦੇ ਨਾਲ ਮੈਂ। ਪਰ ਸੱਚਖੰਡ ਦਾ ਦਰਵਾਜ਼ਾ ਨਹੀਂ ਖੁੱਲ ਰਿਹਾ ਕਿਉਂਕਿ ਅਸੀਂ ਪਾੜ ਦੇ ਕਰ ਗਏ। ਸਤਿਗੁਰੂ ਜੀ ਸਾਡੀ ਟੁੱਟੀ ਹੋਈ ਨੂੰ ਗੰਢ ਦਿਓ ਮਹਾਰਾਜ, ਕਿਰਪਾ ਕਰੋ ਆਖੋ। ਤੇ ਸਤਿਗੁਰੂ ਜੀ ਨੇ ਢਾਬ ਦੇ ਉੱਪਰ ਕਬਜ਼ਾ ਕੀਤਾ ਹੋਇਆ ਹੈ, ਕਿਉਂਕਿ ਜਿੱਥੇ ਪਾਣੀ ਹੋਵੇ ਪਾਣੀ ਤੇ ਕਬਜ਼ਾ ਕਰਨ ਦੇ ਵਿੱਚ ਆ ਕਰਕੇ ਹੋਰ ਮਾਈਆਂ ਦੇ ਜਥੇ ਨੂੰ ਫਟਕਾਰ ਪਾਈ ਹੈ ਸਿੰਘਾਂ ਨੂੰ, ਭਾਈ ਅਸੀਂ ਜੰਗ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਗਨ ਦਮਾਮਾ ਵਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਵਜੂਜਨ ਕੋ ਧਾਓ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ। ਇਹਨਾਂ ਪਵਿੱਤਰ ਗੁਰਬਾਣੀ ਦੀਆਂ ਸ਼ਬਦਾਂ ਨੂੰ ਸਤਿਗੁਰੂ ਜੀ ਦੇ ਸੂਰਬੀਰ ਯੋਧੇ ਜੋ ਸ੍ਰੀ ਅਨੰਦਪੁਰ ਸਾਹਿਬ ਵਿਖੇ ਭੁੱਖ ਤੋਂ ਤੰਗ ਆ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਬਦਾਵਾ ਲਿਖ ਕਰਕੇ ਆ ਗਏ ਸੀ, ਆਪਣੀ ਭੁੱਲ ਨੂੰ ਬਖਸ਼ਾਉਣ ਵਾਸਤੇ ਅੱਜ ਦੇ ਦਿਨ ਖਜ਼ਰਾਨੇ ਦੀ ਢਾਬ ਸ੍ਰੀ ਮੁਕਤਸਰ ਸਾਹਿਬ ਵਿਖੇ ਆਪਣੇ ਪ੍ਰਾਣਾਂ ਦੀ ਆਹੁਤੀ ਦੇ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੋਂ ਆਪਣਾ ਬਦਾਵਾ ਪੜਵਾ ਕਰਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਟੂਟੀ ਗੰਢ ਨਹਾਰ ਗੋਪਾਲ, ਸਰਬ ਜੀਆਂ ਆਪੇ ਪ੍ਰਤਪਾਲ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਿੱਖ, ਸਤਿਗੁਰੂ ਜੀ ਨੂੰ ਪਤਾ ਸੀ ਸਤਿਗੁਰੂ ਜੀ ਦੇ ਭਾਵੇਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਪ੍ਰਾਣਾਂ ਤੋਂ ਭਰਾ ਪਿਆਰੇ ਸਿੰਘ ਸ਼ਹੀਦ ਹੋ ਗਏ, ਪਰ ਸਿੰਘਾਂ ਦਾ ਲਿਖਿਆ ਹੋਇਆ ਬਦਾਵਾ ਸਾਂਭ ਕੇ ਕਮਰ ਕੱਸੇ ਵਿੱਚ ਸਤਿਗੁਰੂ ਜੀ ਨੇ ਰੱਖਿਆ ਹੋਇਆ ਸੀ।
ਇਹ ਗੁਰੂ ਕੇ ਸਿੱਖਾਂ ਦੀ ਅਮਾਨਤ ਸੀ। ਸਤਿਗੁਰੂ ਜੀ ਨੂੰ ਪਤਾ ਸੀ, ਅੰਤਰਜਾਮੀ ਪਿਤਾ ਜੀ ਨੂੰ, ਕਿ ਮੇਰੇ ਸਿੱਖ ਇੱਕ ਦਿਨ ਜ਼ਰੂਰ ਭੁੱਲ ਬਖਸ਼ਾਉਣ ਵਾਸਤੇ ਆਉਣਗੇ। ਸੋ ਅੱਜ ਦੇ ਦਿਨ ਟੁੱਟੀ ਗੰਢਾਈ ਸੀ ਗੁਰੂ ਕੇ ਸਿੰਘਾਂ ਨੇ ਆਪਣੇ ਪ੍ਰਾਣਾਂ ਦੀ ਆਹੁਤੀ ਦੇ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਚਾਲੀ ਮੁਕਤੇ ਸ਼ਹੀਦ ਸਿੰਘਾਂ ਦਾ ਵਰਦਾਨ ਪ੍ਰਾਪਤ ਕੀਤਾ ਸੀ ਗੁਰੂ ਕਲਗੀਧਰ ਪਿਤਾ ਜੀ ਤੋਂ। ਸੋ ਇਹ ਮਾਘੀ ਦਾ ਚਾਲੀ ਮੁਕਤੇ ਸ਼ਹੀਦ ਸਿੰਘਾਂ ਦਾ ਇਹ ਦਿਹਾੜਾ ਅਤੇ ਮਾਘੀ ਦੀ ਸੰਗਰਾਂਦ, ਮਾਘ ਮੱਜਣ ਸੰਗ ਸਾਧੂਆਂ ਧੂੜੀ ਘਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰਦਾਨ। ਇਹ ਸੋ ਮਾਘੀ ਦਾ ਪਵਿੱਤਰ ਦਿਹਾੜਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਦੇ ਹੈੱਡਕੁਆਟਰ ਗੁਰਦੁਆਰਾ ਸਿੰਘ ਸਭਾ ਛਾਉਣੀ ਨਿਹੰਗ ਸਿੰਘਾਂ ਵਿਖੇ ਬੜੀ ਸ਼ਰਧਾ ਤੇ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਿਸ ਤਰ੍ਹਾਂ ਸਿੰਘਾਂ ਨੇ ਆਪਣੇ ਪ੍ਰਾਣਾਂ ਦੀ ਆਹੁਤੀ ਦੇ ਕੇ ਟੁੱਟੀ ਗੰਢਵਾਈ ਸੀ, ਸੋ ਅਸੀਂ ਜੋ ਵੀ ਸਿੱਖੀ ਨਾਲ ਟੁੱਟੇ ਹੋਏ ਹਾਂ, ਸਤਿਗੁਰ ਜੀ ਦੇ ਚਰਨਾਂ 'ਚ ਅਰਦਾਸ ਕਰੀਏ,
ਗੰਢਾ ਕੇ ਸਿੱਖੀ ਧਾਰਨ ਕਰਕੇ ਖੰਡੇ ਬਾਟੇ
ਕਰਕੇ ਤਿਆਰ ਬਰ ਤਿਆਰ ਹੋਈਏ। ਸੋ ਸਾਰੀਆਂ ਸੰਗਤਾਂ ਇਹ ਮਾਘ ਦਾ ਮਹੀਨਾ, ਮਾਘ ਮੱਜਣ ਸੰਗ ਸਾਧੂਆਂ ਧੂੜੀ ਘਰ ਇਸ਼ਨਾਨ, ਹਰ ਕਾ ਨਾਮ
ਸਭਨਾਂ ਨੂੰ ਕਰ ਦੇਣ। ਹਰੀ ਪਰਮੇਸ਼ਰ ਵਾਹਿਗੁਰੂ ਜੀ ਦਾ ਨਾਮ ਸਰਵਣ ਕਰਕੇ ਆਪ ਦਾ।
ਹੋਰ ਸੋ ਦਾਸ ਵੱਲੋਂ ਪੱਤਰਕਾਰ ਵੀਰਾਂ ਦਾ, ਇਲੈਕਟ੍ਰੋਨਿਕ ਮੀਡੀਆ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦਾ ਸਦਕਾ ਸਾਰੀਆਂ ਸੰਗਤਾਂ ਜਿਨ੍ਹਾਂ ਨੇ ਆ ਕਰਕੇ ਦਰਸ਼ਨ ਦਿੱਤੇ, ਸਰਦਾਰ ਪਰਵਿੰਦਰ ਸਿੰਘ ਜੀ ਚੀਮਾ ਸਾਹਿਬ ਅਤੇ ਕੀਰਤਨੀ ਜਥਿਆਂ ਨੇ ਆ ਕਰਕੇ ਕੀਰਤਨ ਦੀ ਸ਼ਹਿਬਰ ਲਾ ਕੇ ਗੁਰੂ ਕੀਆਂ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਅੱਜ ਅੱਧੀ ਰਾਤ ਤੋਂ ਬਸੰਤ ਰਾਗ ਵੀ ਆਰੰਭ ਹੋਇਆ ਹੈ। ਸੋ ਸਾਰੀਆਂ ਸੰਗਤਾਂ ਨੂੰ ਬਸੰਤ ਬਸੰਤ ਰੁੱਤ ਦੇ ਸ਼ੁਰੂ ਹੋਣ ਤੇ ਸਾਰੀਆਂ ਸੰਗਤਾਂ ਨੂੰ ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ ਵਧਾਈ ਵੀ ਦਿੰਦਾ ਹਾਂ। ਉੱਥੇ ਸ਼ਹੀਦਾਂ ਸਿੰਘਾਂ ਨੂੰ ਲੱਖ ਲੱਖ ਪ੍ਰਣਾਮ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।